ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕੁਲਜੀਤ ਸਿੰਘ ਫਿਰੋਜ਼ਪੁਰ ਤੋਂ ਔਰ ਅੱਜ ਮੇਰੇ ਨਾਲ ਨੇ ਸੁਰਿੰਦਰ ਕਟਾਰੀਆ ਜੀ ਫਰੀਦਕੋਟ ਤੋਂ। ਔਰ ਅਸੀਂ ਦੋਵਾਂ ਨੇ ਮਿਲ ਕੇ ਇੱਕ ਸੁਪਨਾ ਲਿਆ ਸੀਗਾ ਕਿ ਅਸੀਂ ਜੋ ਆਪਣੀ ਕੈਂਚੂਆ ਖੇਤੀ ਆ, ਔਰਗੈਨਿਕ ਖੇਤੀ ਆ, ਉਹਦਾ ਪਲਾਟ ਅਸੀਂ ਤਲਵੰਡੀ ਵਿੱਚ ਪ੍ਰੋਜੈਕਟ ਲਾਈਵ ਕਰਾਂਗੇ। ਔਰ ਧੰਨਵਾਦ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਨਿਰੰਕਾਰ ਦਾ, ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਦੀ ਕਿਰਪਾ, ਬਖਸ਼ਿਸ਼, ਰਹਿਮਤ ਸਦਕਾ ਅੱਜ ਇਹ ਪ੍ਰੋਜੈਕਟ ਲਾਈਵ ਹੋ ਚੁੱਕਾ। ਔਰ ਅਸੀਂ ਇਸ ਕੰਮ ਵਾਸਤੇ ਪ੍ਰੋਪਰ ਜੋ ਸਾਡੀ ਰਹਿਨਮਾ ਕੰਪਨੀ ਕਰ ਰਹੀ ਆ, ਸਪੀਡ ਕੰਟਰੈਕਟ ਫਾਰਮਿੰਗ ਕਰਨਾਲ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਵਾਸਤੇ ਚੁਣਿਆ। ਔਰ ਮਿਸ਼ਨ ਕੀ ਆ ਕਿ ਆਪਾਂ ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਜ਼ਹਿਰ ਦੇ ਰਹੇ ਹਾਂ, ਆਪਾਂ ਆਪਣੇ ਪ੍ਰੋਗਰਾਮ ਕਰਦੇ ਹਾਂ, ਫੰਕਸ਼ਨ ਕਰਦੇ ਹਾਂ, ਵਿਆਹ ਸ਼ਾਦੀਆਂ ਕਰਦੇ ਹਾਂ ਜੀ, ਔਰ ਆਪਾਂ ਜ਼ਹਿਰ ਹੀ ਪਰੋਸੀ ਜਾਂਦੇ ਹਾਂ ਜਿੰਨੇ ਆਪਣੇ ਗੈਸਟ ਆ, ਆਪਣੇ ਨੀਅਰ ਡੀਅਰਸ ਨੂੰ। ਔਰ ਇੱਕ ਪ੍ਰੋਜੈਕਟ ਨਹੀਂ ਹੈ, ਇੱਕ ਮਿਸ਼ਨ ਹੈ। ਇਹਦੇ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਆਪਾਂ ਕਿਸ ਤਰ੍ਹਾਂ ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹਾਂ ਔਰਗੈਨਿਕ ਖੇਤੀ ਦੇ ਨਾਲ, ਜੋ ਇਹ ਗਡੋਏ ਦੀ ਖਾਦ ਬਣੇਗੀ, ਔਰ ਇਹਦੇ ਨਾਲ ਅਸੀਂ ਆਪਣੇ ਆਉਣ ਵਾਲੇ ਜੀਵਨ ਨੂੰ ਕਿਸ ਤਰ੍ਹਾਂ ਬਦਲਾਅ ਕਰ ਸਕਦੇ ਹਾਂ ਔਰ ਬਿਮਾਰੀਆਂ ਰਹਿਤ ਹੋ ਸਕਦੇ ਹਾਂ। ਔਰ ਇਹਦੇ ਨਾਲ ਨਾਲ ਇਹ ਪ੍ਰੋਜੈਕਟ ਤੁਸੀਂ ਆਪਣੇ ਖੇਤਾਂ 'ਚ ਲਗਾ ਸਕਦੇ ਹੋ, ਜਿਸ ਤਰ੍ਹਾਂ ਅਸੀਂ ਲਗਾਇਆ, ਠੀਕ ਹੈ ਜੀ। ਉਸ ਤੁਹਾਨੂੰ ਅਸੀਂ ਗਾਈਡ ਕਰਾਂਗੇ, ਤੁਹਾਨੂੰ ਸਬਸਿਡੀ ਦੇ ਕੇ ਦਿਆਂਗੇ, ਤੁਹਾਨੂੰ ਲੋਨ ਲੈ ਕੇ ਦਿਆਂਗੇ, ਹਰ ਚੀਜ਼ ਕਲੀਅਰ ਕਰਾਂਗੇ। ਔਰ ਦੂਸਰੀ ਗੱਲ ਇਹ ਆ ਕਿ ਜਿਸ ਬੰਦੇ ਕੋਲ ਜ਼ਮੀਨ ਹੈ ਨਹੀਂ, ਉਹ ਬੰਦਾ ਵੀ ਇਸ ਪ੍ਰੋਜੈਕਟ ਵਿੱਚ ਆਣ ਕੇ ਆਪਣੀ ਇਨਵੈਸਟਮੈਂਟ ਕਰਕੇ ਅੱਠ ਤੋਂ ਦਸ ਪਰਸੈਂਟ ਪ੍ਰਤੀ ਮਾਹ ਵਧੀਆ ਰਿਟਰਨ, ਗਰੰਟਡ ਰਿਟਰਨ ਲੈ ਸਕਦਾ। ਔਰ ਇਹ ਪ੍ਰੋਜੈਕਟ ਲਾਈਵ ਹੋਵੇਗਾ ਔਰ ਹਰ ਇੱਕ ਦਾ ਪ੍ਰੋਜੈਕਟ ਜਿਹੜੀ ਪ੍ਰੋਜੈਕਸ਼ਨ ਉਹਦੇ ਹੱਥ 'ਚ ਹੋਏਗੀ। ਔਰ ਮੈਂ ਹੁਣ ਕੁਛ ਕਹਾਂਗਾ ਕਿ ਦੋ ਸ਼ਬਦ ਪ੍ਰੀਤ ਕਟਾਰੀਆ ਜੀ ਬੋਲਣ। ਪ੍ਰੀਤ ਕਟਾਰੀਆ ਜੀ।
ਇਹ ਜਿਹੜਾ ਅਸੀਂ ਸੋਚਿਆ ਹੈਗਾ, ਇਹ ਇਸ ਚੀਜ਼ ਕਰਕੇ ਸੋਚਿਆ ਹੈਗਾ ਵੀ ਅਸੀਂ ਆਪਣੇ ਜਿਹੜਾ ਬੱਚਿਆਂ ਦਾ ਫਿਊਚਰ ਹੈਗਾ, ਜੋ ਅੱਜ ਅਸੀਂ ਜ਼ਹਿਰ ਖਵਾ ਰਹੇ, ਉਹ ਅਸੀਂ ਇਕੱਲਾ ਜਿਹੜਾ ਜ਼ਹਿਰ ਆ ਫਰਟੀਲਾਈਜ਼ਰ ਦੇ ਰਾਹੀਂ ਅਸੀਂ ਸਿਰਫ ਖੇਤ ਦੇ ਵਿੱਚ ਨਹੀਂ ਉਸ ਨੂੰ ਅਸੀਂ ਬੀਜ ਰਹੇ, ਅਸੀਂ ਸਗੋਂ ਆਪਣੀ ਸੁਸਾਇਟੀ ਦੇ ਵਿੱਚ ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ। ਆਪਾਂ ਅੱਜ ਸਾਰੇ ਜਾਣਦੇ ਹਾਂ ਕਿ ਹਰੇਕ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ, ਮੇਜਰ ਪ੍ਰੋਬਲਮ ਬਿਮਾਰੀ ਦੀ ਚੱਲ ਰਹੀ ਹੈਗੀ ਆ। ਇਹ ਚੀਜ਼ ਨੂੰ ਸੋਚ ਕੇ ਹੀ ਜਿਹੜਾ ਸਾਡੀ ਕੰਪਨੀ ਦਾ ਜਿਹੜੇ ਦੋ ਅਫਸਰ ਨੇ, ਐਮਡੀ ਸਾਹਿਬ ਤੇ ਸੀਐਮਡੀ ਸਾਹਿਬ, ਦੋਨੇ ਹੀ ਆਰਮੀ ਅਫੀਸਰ ਰਿਟਾਇਰ ਹੋਏ ਨੇ। ਉਹਨਾਂ ਦੀ ਸੋਚ ਤੇ ਸਾਡੀ ਸੋਚ ਆਪਸ ਵਿੱਚ ਬਹੁਤ ਮਿਲੀ। ਉਸ ਕਰਕੇ ਅਸੀਂ ਉਹਨਾਂ ਨਾਲ ਟਾਈ ਅਪ ਕਰਕੇ ਇਸ ਪ੍ਰੋਜੈਕਟ ਨੂੰ ਜਿਹੜਾ ਸ਼ੁਰੂ ਕੀਤਾ ਹੈਗਾ, ਤਾਂ ਕਿ ਜਿਹੜੇ ਅਸੀਂ ਆਉਣ ਵਾਲੇ ਆਪਣੀ ਸੁਸਾਇਟੀ ਦੇ ਵਿੱਚ, ਖਾਸ ਕਰਕੇ ਪੰਜਾਬ ਦੇ ਵਿੱਚ, ਆਪਾਂ ਸਾਰੇ ਜਾਣਦੇ ਹਾਂ ਕਿ ਇੱਥੋਂ ਜਿਹੜੀਆਂ ਟ੍ਰੇਨਾਂ, ਕਈਆਂ ਨੂੰ ਤਾਂ ਕੈਂਸਰ ਵਾਲੀ ਟ੍ਰੇਨ ਕਹਿ ਕੇ ਵੀ ਪੁਕਾਰਿਆ ਜਾਂਦਾ ਹੈਗਾ, ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ, ਕਰੋਨਿਕ ਡਿਜੀਜ਼ ਜਿਹੜੇ ਲੋਕਾਂ ਨੂੰ ਲੱਗੇ ਹੋਏ ਆ, ਉਹਨਾਂ ਤੋਂ ਬਚਾਉਣ ਲਈ ਇੱਕੋ ਹੀ ਉਪਾਅ ਹੈਗਾ ਕਿ ਅਸੀਂ ਆਪਣਾ ਖਾਣ ਪੀਣ ਵਧੀਆ ਕਰੀਏ।
ਤੇ ਖਾਣ ਪੀਣ ਦੇ ਵਿੱਚ ਜਿਹੜੀ ਮੇਨ ਚੀਜ਼ ਆਉਂਦੀ ਹੈ, ਇਹ ਹੈਗਾ ਫਰਟੀਲਾਈਜ਼ਰ, ਜਿਹੜੀਆਂ ਜ਼ਹਿਰੀਲੀਆਂ ਜਿਹੜੀਆਂ ਦਵਾਈਆਂ ਅਸੀਂ ਪਾ ਰਹੇ ਹਾਂ। ਉੱਨੀ ਸੌ ਬਾਹਠ ਤਰੇਹਠ ਦੇ ਵਿੱਚ ਗਵਰਨਮੈਂਟ ਨੇ ਇੱਕ ਹਰੀ ਕ੍ਰਾਂਤੀ, ਗ੍ਰੀਨ ਰੈਵੋਲੂਸ਼ਨ ਲਿਆਉਣ ਦੇ ਲਈ ਇਹ ਉੱਦਮ ਸ਼ੁਰੂ ਕੀਤਾ ਸੀ। ਪਰ ਕੋਈ ਵੀ ਚੀਜ਼ ਆ, ਚਾਹੇ ਉਹ ਜ਼ਹਿਰ ਆ ਤੇ ਚਾਹੇ ਉਹ ਇੱਕ ਵਧੀਆ ਚੀਜ਼ ਵੀ ਆ, ਅਗਰ ਉਹ ਐਕਸੈਸ ਦੇ ਵਿੱਚ ਅਸੀਂ ਵਰਤਦੇ ਆ, ਚਾਹੇ ਅਸੀਂ ਫਰੂਟ ਲੈ ਲਈਏ, ਅਸੀਂ ਕੇਲੇ ਵੀ ਅਗਰ ਦੋ ਖਾਈਏ ਤਾਂ ਸਾਡੇ ਸਿਹਤ ਲਈ ਵਧੀਆ, ਅਗਰ ਅਸੀਂ ਉਸ ਨੂੰ ਵੀ ਲੋੜ ਤੋਂ ਵੱਧ ਖਾਈਏ ਤਾਂ ਉਹ ਸਾਡੇ ਲਈ ਹਾਨੀਕਾਰਕ ਹੁੰਦੇ ਆ। ਤੇ ਅੱਜ ਜਿਹੜੀ ਹੈਗੀ ਆ, ਜਿਹੜੇ ਕਿਸਾਨ ਵੀਰ ਹੈਗੇ ਆ, ਫਸਲ ਵੱਧ ਲੈਣ ਦੇ ਲਈ ਉਹਨੂੰ ਬਹੁਤ ਜਿਹੜਾ ਫਰਟੀਲਾਈਜ਼ਰ ਆਪਣਾ ਵਧਾ ਰਹੇ ਆ, ਜਿਸ ਨਾਲ ਜਿਹੜਾ ਬਿਮਾਰੀਆਂ ਲੱਗ ਰਹੀਆਂ। ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਕਿ ਇਹਨਾਂ ਚੀਜ਼ਾਂ ਤੋਂ ਆਪਾਂ ਬਚੀਏ ਤੇ ਜਿਹੜੀ ਜੈਵਿਕ ਖੇਤੀ ਵੱਲ ਆਪਾਂ ਧਿਆਨ ਦੇਈਏ, ਤਾਂ ਕਿ ਆਪਣਾ ਜਿਹੜਾ ਫਿਊਚਰ ਹੈਗਾ ਉਹ ਵਧੀਆ ਰਵੇ। ਜੇ ਹੈਲਥ ਆ ਤਾਂ ਸਭ ਕੁਝ ਹੈਗਾ, ਜੇ ਹੈਲਥ ਨਹੀਂ ਤਾਂ ਕੁਝ ਨਹੀਂ।
ਆਪਣੇ ਰਹਿਣ ਸਹਿਣ ਵਾਸਤੇ ਤਿੰਨ ਚੀਜ਼ਾਂ ਦੱਸੀਆਂ ਬਜ਼ੁਰਗਾਂ ਨੇ: ਰੋਟੀ, ਕੱਪੜਾ, ਮਕਾਨ।
Thank you.
ਕੱਪੜਾ ਬਹੁਤ ਵਧੀਆ ਪਾ ਰਹੇ ਆਪਾਂ, ਮਕਾਨ ਬਹੁਤ ਅੱਛੇ ਰਹੇ ਆ, ਲੇਕਿਨ ਕਿਤੇ ਨਾ ਜਾ ਕੇ ਆਪਣੀ ਰੋਟੀ ਬਿਲਕੁਲ ਹੀ ਬੇਕਾਰ ਹੋ ਗਈ। ਜ਼ਹਿਰਾਂ ਦੀ ਰੋਟੀ ਖਾ ਰਹੇ ਆਪਾਂ। ਔਰ ਸਾਡਾ ਮੇਨ ਮੋਟਿਵ ਇਹ ਹੈਗਾ ਕਿ ਤੁਹਾਡੀ ਰੋਟੀ ਦੀ ਥਾਲੀ ਵਿੱਚੋਂ ਜ਼ਹਿਰ ਕੱਢਣਾ। ਔਰ ਅਸੀਂ ਪੂਰੇ ਹਿੰਦੁਸਤਾਨ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਦਿਓ, ਇਹ ਪ੍ਰੋਜੈਕਟ ਆਪ ਲਵਾਓ, ਸਾਡੇ ਕੋਲੋਂ ਲਗਵਾਓ, ਕੰਪਨੀ ਕੋਲੋਂ ਲਗਵਾਓ। ਮੇਨ ਮਕਸਦ ਆਪਣੇ ਖਾਣੇ ਦੀ ਥਾਲੀ ਚੋਂ ਜ਼ਹਿਰ ਕੱਢਣਾ ਹੈ। ਔਰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਪ੍ਰੋਜੈਕਟ ਤੇ ਆਣ ਕੇ ਵਿਜ਼ਿਟ ਕਰੋ। ਇਹ ਤਲਵੰਡੀ ਭਾਈ ਪ੍ਰੋਜੈਕਟ ਹੈਗਾ ਜੀ, ਔਰ ਤੁਹਾਨੂੰ ਪ੍ਰੋਪਰ ਐਡਰੈਸ ਵੀ ਦਿਆਂਗੇ ਅਸੀਂ ਹਰ ਚੀਜ਼ ਦਾ ਜੀ। ਔਰ ਮੈਂ ਕਹੂੰਗਾ ਕਟਾਰੀਆ ਜੀ ਨੂੰ ਕਿ ਪਲੀਜ਼ ਇੱਕ ਵਾਰ ਇਹਦਾ ਐਡਰੈਸ ਬੋਲ ਦੇਣ ਕਿ ਇਹ ਕਿੱਥੇ ਪ੍ਰੋਜੈਕਟ ਲੋਕੇਟ ਹੈਗਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਤੁਸੀਂ ਵਿਜ਼ਿਟ ਕਰ ਸਕਦੇ ਹਾਂ ਜੀ।
ਇਹ ਤਲਵੰਡੀ ਭਾਈ ਦੇ ਵਿੱਚ ਇਹ ਪ੍ਰੋਜੈਕਟ ਲੱਗਿਆ ਹੈਗਾ। ਇਹ ਤਲਵੰਡੀ ਭਾਈ ਦੇ ਵਿੱਚ ਸਾਧੂ ਵਾਲਾ ਰੋਡ ਹੈਗੀ ਆ। ਸਾਧੂ ਵਾਲਾ ਰੋਡ ਤੇ ਮਿੰਟੇ ਦਾ ਸ਼ੈਲਰ ਆ, ਉਸ ਦੇ ਨਾਲ ਰਸਤਾ ਆਉਂਦਾ, ਉਸ ਦੇ ਨਾਲ ਹੀ ਅੰਦਰ ਜਿਹੜਾ ਪ੍ਰੋਜੈਕਟ ਇਹ ਲੱਗਾ ਹੋਇਆ। ਬਾਕੀ ਜਿਹੜਾ ਅਸੀਂ ਇਹ ਵੀਡੀਓ ਪਾਵਾਂਗੇ, ਸਾਡੇ ਤੁਸੀਂ ਜਿਹੜੇ ਨੰਬਰ ਹੈਗੇ ਮੇਰਾ, ਕੁਲਜੀਤ ਜੀ ਦਾ, ਲੈ ਕੇ ਸਾਡੇ ਤੋਂ ਡਿਟੇਲ ਦੇ ਵਿੱਚ ਤੁਸੀਂ ਇਹਦੀ ਜਾਣਕਾਰੀ ਲੈ ਸਕਦੇ ਆ। ਅਸੀਂ ਤੁਹਾਨੂੰ ਲੋਕੇਸ਼ਨ ਵੀ ਉਸ ਦੀ ਭੇਜ ਦੇਵਾਂਗੇ।
ਧੰਨਵਾਦ।
ਗੋਰਾ ਦੇ ਨਾਲ ਹੀ ਬਹਿ ਜਾ।
ਹਾਂਜੀ ਸਰ।
ਲਓ ਜੀ ਵੀਰ ਜੀ, ਮੇਰਾ ਨਾਮ ਰਾਮਸ਼ਰਨ ਔਰ ਲੁਧਿਆਣੇ ਸ਼ਹਿਰ ਤੋਂ, ਔਰ ਇੱਥੇ ਆਪਣਾ ਜਿਹੜਾ ਹੈਗਾ ਵਾ ਵੀਰ ਜੀ ਨੇ ਇਹ ਆਪਣਾ ਚਾਰ ਕਿੱਲਿਆਂ ਦੇ ਵਿੱਚ ਪ੍ਰੋਜੈਕਟ ਲਵਾਇਆ ਵਾ ਤੇ ਜਸਪ੍ਰੀਤ ਬਾਈ ਜੀ ਨੇ ਇਹਨੇ ਸਰ ਪ੍ਰੋਪਰ ਇੱਥੇ ਦਾ ਐਡਰੈਸ ਦੱਸਣਗੇ ਵੀ ਐਡਰੈਸ ਕੀ ਹੈ ਜਿੱਥੇ ਪਲਾਂਟ ਲੱਗਿਆ।
ਹਾਂਜੀ ਬਾਈ ਜੀ, ਦੱਸੋ।
ਹਾਂਜੀ ਬਾਈ ਜੀ, ਪਿੰਡ ਚੁੰਗਾ ਹੈਗਾ, ਤਹਿਸੀਲ ਆਪਣਾ ਤਪਾ ਤੇ ਡਿਸਟ੍ਰਿਕਟ ਬਰਨਾਲਾ ਜੀ।
ਇਹ ਕਿੱਥੋਂ ਨੇੜੇ ਪੈਂਦਾ ਜੀ?
ਇਹ ਆਪਣਾ ਮੋਗਾ ਰੋਡ ਤੋਂ ਜੀ ਚਾਰ ਕਿਲੋਮੀਟਰ ਪੈ ਜਾਂਦਾ ਜੀ ਆਪਣਾ ਖੇਤ। ਪਿੰਡ ਦੋ ਕਿਲੋਮੀਟਰ ਪੈਂਦਾ, ਭਦੌੜ ਤੋਂ ਅੱਠ ਕਿਲੋਮੀਟਰ, ਸਹਿਣੇ ਤੋਂ ਬਾਈ ਜੀ ਪੈਂਦਾ ਇਹ ਛੇ ਕਿਲੋਮੀਟਰ, ਹਾਂ ਟੱਲੇਵਾਲ ਤੋਂ ਚਾਰ ਕਿਲੋਮੀਟਰ।
ਠੀਕ ਹੈ ਜੀ,
ਹਾਂ, ਨਹਿਰ ਲੱਗ ਕੇ ਜਾਂਦੀ ਹੈ ਜੀ ਇਹ ਬਠਿੰਡੇ ਵਾਲੀ ਆਪਣਾ ਖੇਤ ਹੈ।
ਬਸ ਠੀਕ ਹੈ ਜੀ। ਕਿੱਦਾਂ ਲੱਗਿਆ ਜੀ ਤੁਹਾਨੂੰ ਇਹ ਪ੍ਰੋਜੈਕਟ ਬਾਰੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਅੱਗੇ ਜੋ ਚੱਲੇਗਾ ਤਾਂ ਰਿਜ਼ਲਟ ਸਭ ਦੇ ਸਾਹਮਣੇ ਆਈ ਜਾਣਾ ਜੀ।
ਬਸ ਜੀ, ਧੰਨਵਾਦ ਜੀ।
ਓਕੇ ਜੀ।